ਸੰਗੀ ਕਿਹੜੇ ਵਿਸ਼ੇ ਰਾਜ ਇਕੱਠਾ ਹੋਏ ਤੇ ਵਿਸ਼ੇ ਸਾਡੇ ਨਾ ਨਗਰ ਸਭਰਾ ਦੇ ਵਿੱਚ ਬਹੁਤ ਜ਼ਿਆਦੀਆਂ ਵਾਰਦਾਤਾ ਹੋ ਰਹੀਆਂ ਜੀ ਕੋਈ ਵੀ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ ਜੀ ਅੱਜ ਅਸੀਂ ਸਾਰੀ ਸਮੂਹ ਪੰਚਾਇਤ ਪਿੰਡ ਦੇ ਪਤਵੰਤੇ ਸੱਜਣ ਜਥੇਬੰਦੀਆਂ ਇਕੱਤਰ ਹੋਏ ਆ ਇਸੇ ਕੰਮ ਪਰ ਆਏ ਜੀ ਅੱਜ ਅਸੀਂ ਆਪਦੇ ਮਤੇ ਪਾ ਰਹੇ ਆ ਕੋਈ ਵੀ ਸਮੇਕ ਵਾਲੇ ਦੇ ਮਗਰ ਚੋਰ ਦੇ ਮਗਰ ਜਿਹੜਾ ਸਾਡਾ ਮੋਹਤਵਾਰ ਵੀ ਜਾਊਗਾ ਉੱਤੇ ਵੀ ਕਾਰਵਾਈ ਕੀਤੀ ਜਾਊਗੀ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਕੋਈ ਵਿੱਚ ਫੜਿਆ ਜਦੋਂ ਉਹ ਜਮਾਨਤ ਦੇ ਕੇ ਇਹ 12 ਇੰਦਾ ਤੇ ਕੀ ਕੀ ਕਰੋਗੇ ਇਹ ਵੀ ਅਸੀਂ ਮਤਾ ਅੱਜ ਪਾਤਾ ਵਾ ਜਿਹੜਾ ਕੋਈ ਜ਼ੁਬਾਨ ਤੇ ਦੇਊਗਾ ਉਹਦਾ ਨਗਰ ਪੰਚਾਇਤ ਸਮੂਹ ਸੰਗਤ ਸਾਰੀ ਸਭਰਾ ਵੱਲੋਂ ਉਹਦਾ ਬਾਈਕਾਟ ਕੀਤਾ ਜਾਊਗਾ ਪਿੰਡ ਦੇ ਵਿੱਚੋਂ ਦੀ ਪਿੰਡ ਦਾ ਜਿਹੜਾ ਨਸਾ ਤਸਕਰਾਂ ਉਹਦਾ ਵੀ ਬਾਈਕਾਟ ਕੀਤਾ ਜਾਊ ਪੰਜਾਂ ਦਿਨਾਂ ਦੇ ਵਿੱਚ ਵਿੱਚ ਆਪ ਦਾ ਸੁਧਾਰ ਕਰ ਲੈ ਪੰਜਾਂ ਦਿਨਾਂ ਤੋਂ ਬਾਅਦ ਕੋਈ ਵੀ ਪਿੰਡ 'ਚ ਨਸ਼ਾ ਵੇਚਦਾ ਵਾ ਜਿਹੜਾ ਪਤਾ ਹਰ ਇੱਕ ਦਾ ਹੀ ਹੈਗਾ ਕਿਹੜਾ ਵੇਚਦਾ ਤੇ ਕੌਣ ਕੀ ਕਰਦਾ ਵਾ ਬਾਕੀ ਜਿਹੜੇ ਮੈਡੀਕਲ ਸਟੋਰ ਵਾਲੇ ਉਹੀ ਵੀਰ ਬਾਜ਼ ਆ ਜਾਣ ਇਹਨਾਂ ਕੰਮਾਂ ਤੋਂ ਚਲੋ ਜੇ ਵੀਰ ਨਾਲ ਵਾਰਦਾਤ ਹੋਈ ਹੈ ਨਸ਼ਾ ਤਾਂ ਨਹੀਂ ਵੇਚਦਾ ਪਰ ਉਤੇ ਬਹੁਤ ਜ਼ਿਆਦਾ ਜਿਹੜਾ ਵਾਰਦਾਤ ਕਿਸੇ ਨੇ ਕੀਤੀ ਹੈ ਗਲਤ ਕੀਤੀ ਗਈ ਆ ਉਹ ਬੰਦੇ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦੇ ਕਾਰਵਾਈ ਕੀਤੀ ਜਾਊਗੀ ਪਿੰਡ ਦੀ ਪੰਚਾਇਤ ਨੇ ਅੱਜ ਜਿਹੜੇ ਮਤੇ ਪਾਸ ਤੇ ਆ ਉਹ ਮਤਿਆ ਤੇ ਅਸੀਂ ਬਿਲਕੁਲ ਕੈਮਰਾ ਵਾਂਗੇ ਕੋਈ ਵੀ ਸੱਜਣਾ ਜਿਹੜਾ ਇਹਤੇ ਕ੍ਰੰਤੂ ਪ੍ਰੰਤੂ ਨਾ ਕਰੇ ਇੱਕ ਜਿਹੜੇ ਮੇਰੇ ਵੀਰ ਸਾਰੇ ਫੇਸਬੁੱਕਾਂ ਤੇ ਕਮੈਂਟ ਲਿਖਣ ਨੂੰ ਤਿਆਰ ਆ ਪਰ ਇਹ ਕੰਮ ਨਾਲ ਉਹਨੂੰ ਕੋਈ ਤਿਆਰ ਨਹੀਂ ਹੈਗਾ ਵੀ ਅਸੀਂ ਇਹ ਕੰਮ ਰਲ ਮਿਲ ਕੇ ਕਰੀਏ ਕੋਈ ਪਾਰਟੀ ਬਾਜੀ ਕੋਈ ਉੱਠ ਕੇ ਪਾਰਟੀ ਬਾਜੀ ਦਾ ਇਹ ਪਿੰਡ ਦਾ ਸੁਧਾਰ ਕਰੀਏ ਸਿਰਫ ਕਮੈਂਟਾਂ ਨਾਲ ਲਿਖਿਆ ਕੱਖ ਨਹੀਂ ਹੋਣਾ ਕਮੈਂਟਾਂ ਦਾ ਲਿਖਿਆ ਕਿਸੇ ਨੇ ਲਿਖਤੇ ਆ ਪਰ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਅਸੀਂ ਰਲ ਕੇ ਸਾਰੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਇਹ ਕੰਮ ਕਰਨੇ ਚਾਹੀਦੇ ਆ ਅਸੀਂ ਨੂੰ ਅਸੀਂ ਇਹ ਅਪੀਲ ਕਰਦੇ ਆਂ ਵੀ ਇੱਕ ਜਗ੍ਹਾ ਤੇ ਇਕੱਠੇ ਹੋ ਸਾਰੇ ਕੋਈ ਇਹਦੇ ਵਿੱਚ ਨਾ ਪਾਰਟੀ ਬਾਜ਼ੀ ਨਾ ਕਾਲੀ ਨਾ ਕਾਂਗਰਸੀ ਜੋ ਵੀ ਆਪਣੀਆਂ ਜਥੇਬੰਦੀਆਂ ਵਾਂ ਸਾਰੇ ਰਲ ਕੇ ਇਕੱਠੇ ਹੋ ਗਏ ਇਹ ਪਿੰਡ ਦਾ ਆਪ ਸੁਧਾਰ ਕਰੀਏ ਜਿੰਨਾ ਵੀ ਕਰਦਾ ਜਿੱਥੇ ਸਾਡੀ ਜ਼ਰੂਰਤ ਹੈਗੀ ਆ ਉੱਥੇ ਮੰਤਰੀ ਸਾਹਿਬ ਨੂੰ ਅਸੀਂ ਕਹਾਂਗੇ ਆਪ ਖੁਦ ਚੱਲ ਕੇ ਨਾਲ ਤੁਹਾਡੇ ਅਸੀਂ ਸਾਰਿਆਂ ਦੇ ਨਾਲ ਬਿਲਕੁਲ ਇਸ ਕੰਮ ਤੇ ਕੋਈ ਨਹੀਂ ਹੈਗਾ ਵੀ ਜਿਹੜਾ ਸਾਡਾ ਪੰਚਾਇਤ ਕੋਈ ਮੈਂਬਰ ਪੰਚਾਇਤ ਕੋਈ ਸਰਪੰਚ ਮਗਰ ਜਾਂਦਾ ਉੱਥੇ ਕਾਰਵਾਈ ਠੋਕ ਕੇ ਕਰਵਾਵਾਂਗੇ ਅਸੀਂ ਆਂ ਮੇਰਾ ਨਾਮ ਅਰਜੀਤ ਸਿੰਘ ਜੀ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਤਾ ਪਾਇਆ ਗਿਆ ਪੰਚਾਇਤ ਨੂੰ ਮਤਾ ਸਾਰੇ ਰਲ ਕੇ ਸਾਰੇ ਪਿੰਡ ਵਾਸੀਆਂ ਰਲ ਕੇ ਪਾਇਆ ਪੰਚਾਇਤ ਨੂੰ ਕਿ ਜਿਹੜੇ ਨਸ਼ਾ ਤਸਕਰਾਂ ਉਹ ਆਪਣੀ ਹਰਕਤਾਂ ਬਾਕ ਜਾਇਨ ਨਹੀਂ ਸਾਨੂੰ ਸਾਰਾ ਪਤਾ ਵਾ ਉਹਨਾਂ ਦਾ ਪਿੰਡ ਚੋਂ ਬਾਈਕਾਟ ਕੀਤਾ ਜਾਊਗਾ ਇੱਕ ਪੁਲਿਸ ਨੂੰ ਇਹ ਚੇਤਾਵਨੀ ਦੇਣੀ ਆ ਪੁਲਿਸ ਵੀ ਰਲ ਕੇ ਪੈਸੇ ਖਾਂਦੀ ਨਸ਼ੇ ਵਾਲਿਆਂ ਤੋਂ ਉਹ ਵੀ ਵੀਰ ਆਪ ਦੇ ਸੁਧਾਰ ਕਰ ਲੈਣਾ ਨਹੀਂ ਤੇ ਉਹਨਾਂ ਤੇ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਉਹ ਵੀ ਇਹ ਸੋਚਣਾ ਹੈ ਹੀ ਮੁਲਾਜ਼ਮਾਂ ਇਹ ਸਾਨੂੰ ਪਤਾ ਹਰ ਘਰੋਂ ਪੈਸੇ ਲੈ ਕੇ ਆਉਂਦੇ ਆ ਉਹ ਵੀ ਥੋੜਾ ਬਾਜ ਹੋਣ ਕਮੇਟੀ ਨਹੀਂ ਹੈ ਅੱਜ ਨਹੀਂ ਕੋਈ ਕਮੇਟੀ ਬਣਾਈ ਯਾਰੀ ਅੱਜ ਤਾਂ ਸਿਰਫ ਮਦੇ ਪਾਏ ਆ ਪਿੰਡ ਸਾਰੇ ਇਕੱਠੇ ਹੋਇਆ ਐ ਅਲਾਸਮੈਂਟਾਂ ਕਰਾਵਾਂਗੇ ਮੁੜ ਕੇ ਕਮੇਟੀ ਲੋੜ ਪਈ ਉਹ ਹੀ ਬਣਾਵਾਂਗੇ ਉਹ ਇਨਸਾਫ ਦਵਾਂ ਕਮੇਟੀ ਦਾ ਜਿੱਥੇ ਸਾਡੀ ਲੋੜ ਤੁਹਾਨੂੰ ਦੱਸੋ ਜੀ ਪਿੰਡ ਵਾਸਨ ਕੀ ਵੀ ਕਰੋਗੇ ਪਿੰਡ ਵਾਸਨ ਨੂੰ ਇਹੋ ਪੀਲ ਆ ਜੀ ਸਾਰੇ ਆਲ ਮਿਲ ਕੇ ਹਮਲਾ ਕਰੀਏ ਇਹਨਾਂ ਨਸ਼ਾ ਤਸਕਰਾ ਦੇ ਪਿੰਡ ਦਾ ਸੁਧਾਰ ਕਰੀਏ ਫੇਰ ਹੀ ਪਿੰਡ ਦਾ ਬਚਾਅ ਹੋਦਾ ਵਾ ਜਿਵੇਂ ਕੱਲ ਵੀਰ ਦੇ ਵਾਰਦਾ ਤੋੜੀ ਆ ਦੇਨ ਦਿਹਾੜੇ ਇਹ ਹਰਕਦੇ ਹੋ ਸਕਦੀ ਐ ਇਹਨੇ ਆਖੇ ਵੀ ਉਹਦੀ ਹੋਈ ਮੈਨੂੰ ਕੀ ਲੋੜ ਨਹੀਂ ਹਰਕਦੇ ਹੋ ਸਕਦੀ ਐ ਮੈਂ ਜੀ ਜਸਪਾਲ ਸਿੰਘ ਭੋਲਰ ਪੰਚਾਇਤ ਨੂੰ ਮਤਾ ਜਿਹੜਾ ਪਾਇਆ ਗਿਆ ਵਾ ਇਹ ਬੜੇ ਦਿਨਾਂ ਤੋਂ ਕੁਝ ਪੁਲਿਸ ਦੀ ਵੀ ਢਿੱਲੀ ਕਾਰਗੁਜ਼ਾਰੀ ਤੇ ਕੁਝ ਚੋਰਾਂ ਨੇ ਬਹੁਤ ਜਿਆਦੀ ਜਿਹੜੀ ਆ ਤੜਸੱਲ ਮਛਾਈਪੇ ਪਿੰਡ ਦੇ ਵਿੱਚ ਕੱਲ ਇੱਕ ਬਹੁਤ ਵੱਡੀ ਵਾਰਦਾਤ ਕਰਕੇ ਪਹਿਲਾਂ ਦਾ ਮੈਡੀਕਲ ਸਟੋਰ ਵਾਲੇ ਨੂੰ ਦਾਤਰ ਮਾਰ ਕੇ ਗਏ ਆ ਚਲੋ ਲੁੱਟਖੋ ਤੋਂ ਬਚਾਅ ਹੋ ਗਿਆ ਝੂਠਾ ਬੋਲਣਾ ਨਹੀਂਗਾ ਤਿੰਨ ਜਣੇ ਸੀਗੇ ਮੂੰਹ ਬੰਨੇ ਸੀ ਉਹਦੇ ਦਾਤਰ ਮਾਰ ਕੇ ਉਹਨੂੰ ਬਹੁਤ ਜ਼ਖਮੀ ਕਰਕੇ ਭਿੱਖੀ ਵੇਂਡ ਤੋਂ ਉਹਨੂੰ ਅੰਮ੍ਰਿਤਸਰ ਅਮਨਦੀਪ ਹੌਸਪੀਟਲ ਜਿਹੜਾ ਰੈਫਰ ਕਰ ਦਿੱਤਾ ਗਿਆ ਉਸ ਤੋਂ ਬਾਅਦ ਜਦੋਂ ਸਭਰਾ ਤੋਂ ਦੁਬਲੀ ਜਾ ਰਹੇ ਸੀ ਰਾਸਤੇ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਵਾਲੇ ਨੂੰ ਰੋਕ ਕੇ ਉਹਦੇ ਸਿਰ 'ਚ ਦਾਤਰ ਮਾਰ ਕੇ ਉਹ ਤੋਂ ਮੋਟਰਸਾਈਕਲ ਵਖੂ ਕੇ ਲੈ ਗਏ ਉਹੀ ਬੰਦੇ ਲਗਭਗ 3 ਜਾਂ ਨਹੀਂ ਉਸੇ ਮੋਟਰਸਾਈਕਲ ਤੇ ਅਸੀਂ ਦੇ 10 ਮਿੰਟ ਦਾ ਸਾਰਾ ਵਕਤ ਬਹਾ ਇਸ ਗੱਲ ਦਾ ਅਸੀਂ ਸਮੁੱਚੀ ਪੰਚਾਇਤ ਨੇ ਸਭਰਾ ਔਰ ਸਮੁੱਚੇ ਨਗਰ ਨੇ ਇਕੱਠੇ ਹੋ ਕੇ ਮਤਾ ਪਾਇਆ ਵੀ ਜਿਹੜਾ ਵੀ ਕੋਈ ਸਮੈਗ ਵੇਚਦਾ ਵਾ ਜਾਂ ਕੋਈ ਚੋਰੀ ਕਰਦਾ ਵਾ ਜਾਂ ਕਿਸੇ ਵੀ ਕਿਸਮ ਦਾ ਕ੍ਰਿਮੀਨਲ ਬੰਦਾ ਵਾ ਉਹਦੀ ਜਿਹੜੀ ਜ਼ਮਾਨਤ ਨਹੀਂ ਕਰਾਈ ਜਾਊਗੀ ਉਹਦੇ ਤੇ ਸਖਤ ਕਾਰਵਾਈ ਕਰਵਾਈ ਜਾਊਗੀ ਅਗਰ ਜੇ ਕੋ ਉਹਦੀ ਜ਼ਮਾਨਤ ਦਿੰਦਾ ਸਾਡੇ ਪਿੰਡ ਦੇ ਵਿੱਚੋਂ ਉਹਦਾ ਪਿੰਡ ਵੱਲੋਂ ਬਾਈਕਟ ਕੀਤਾ ਜਾਊਗਾ ਇਹਨਾਂ ਕਾਰ ਸਿੰਘ ਜੀ ਮੈਂਬਰ ਬਚਾਈ ਜੀ بڑا ਪ੍ਰਿੰਸ ਬਣਾ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਪੰਚਾਇਤਾਂ ਤੋਂ ਕੀ ਜਣਾ ਚਾਹੋਗੇ ਜਿਹੜਾ ਮਤਾ ਪਾਇਆ ਗਿਆ ਇਹ ਜੀ ਅੱਜ ਸਾਰੀ ਪੰਚਾਇਤ ਵੱਲੋਂ ਤੇ ਸਾਰੇ ਨਗਰ ਵੱਲੋਂ ਜੋ ਜਥੇ ਬੰਦੀਆਂ ਸਾਰੀਆਂ ਵੱਲੋਂ ਮਤਾ ਪਾਇਆ ਗਿਆ ਜੋ ਨਸ਼ੇ ਦਾ ਜੋ ਆਪਣੇ ਹਲਾਤ ਪਿੰਡ ਸਭਰਾ ਦੇ ਬਹੁਤ ਮਾਰੀ ਹੋ ਚੁੱਕੇ ਹੈ ਜੀ ਜਿਵੇਂ ਕੱਲ ਦਿਨ ਦਿਹਾੜੇ ਗੁੰਡੇ ਕਰਦੀ ਆਪਣੇ ਕੱਲ ਹੋਈ ਆ ਇੱਕ ਨੌਜਵਾਨ ਇੰਨਾ ਵਧੀਆ ਬੰਦਾ ਮਤਲਬ ਦੋ ਵਿੜੇ ਲੱਗਦੇ ਇਹਨਾਂ ਨੂੰ ਸਾਡਾ ਇਲਾਕਾ ਜ਼ਿੰਮੇਦਾਰਾਂ ਦਾ ਨਾਲ ਲੱਗਦਾ ਵਾ ਉਹ ਹੈ ਬੰਦਾ ਵੀ ਸੇਵਾ ਕਰਦਾ ਥੋੜੇ ਰੇਟ ਤੇ ਦਵਾਈਆਂ ਦੇ ਦੇ ਲੋਕਾਂ ਦਾ ਭਲਾ ਕਰਨਦਿਆ ਉਹਨੂੰ ਦਿਨ ਦੇ ਅਡੇ 4 ਵਜੇ ਆਕੇ ਜਿਹੜਾ ਉਹਦਾ ਗੁੱਟ ਵੱਢ ਕੇ ਹਸਾਬ ਨਾਲ ਮਤਲਬ ਹੀ ਖਤਮ ਹੀ ਕਰਤਾ ਗੁੱਟ ਲੰਕ ਗਿਆ ਗੱਲ ਉਹਦਾ ਉਹਨੂੰ ਇੱਥੇ ਭਿੱਖੇ ਵੰਡਾ ਹਸਪਤਾਲ ਖੜਿਆ ਉਸ ਤੋਂ ਬਾਅਦ ਅੰਮ੍ਰਿਤਪਾਲ ਹਸਪਤਾਲ ਖੜਿਆ ਉੱਥੇ ਅਜੇ ਵਿਚਾਰਦਾ ਪ੍ਰੇਸ਼ਾਨ ਹੋਣਾ ਵਾ ਉਹਨੂੰ ਇਹਨੂੰ ਮਤਲਬ ਹੀ ਖਤਮ ਹੀ ਕਰਤਾ ਮਲਾ ਗਾਂ ਆਏ ਦਿਨਾਂ ਦੇ ਪਾ ਦਿੱਤਾ ਵਾ ਉਸ ਤੋਂ ਬਾਅਦ ਜਿਹੜਾ ਦੂਸਰਾ ਬਾਦ داری ਸਰਵਾਨੀ ਗਈ ਜਿਹੜੇ ਆਪਣੇ ਉਹਨਾਂ ਰਿਸ਼ਤੇਦਾਰ ਮਾਮੇ ਦਾ ਪੁੱਤ ਆਇਆ ਸੀ ਉਹ ਇੱਥੇ ਖੋਲੇ ਲੱਗ ਜ ਗਿਆ ਜਦੋਂ ਉਹਨੂੰ ਵੱਢ ਕੇ ਉਹ ਸੰਧੂ ਹਸਪਤਾਲ ਵਿਚਾਰਾ ਪਿਆ ਆਇਆ ਵਾ ਤੇ ਉਹਦਾ ਮੋਟਰਸਾਈਕਲ ਜਿਹੜਾ ਪੈਸਾ ਉਹਦਾ ਮੋਬਾਈਲ ਖੋ ਕੇ ਲੈ ਗਏ ਆ ਏਡੀ ਮਾੜੀ ਹਾਲਤ ਹੋਈ ਪਈ ਆ ਜਿਹੜੀ ਪੁਲਿਸ ਦੀ ਕਾਰਜਕਾਰੀ ਆ ਪੁਲਿਸ ਸਾਡੇ ਪਿੰਡ ਦੀ ਜਿਹੜੇ ਪਹਿਲੇ ਪੁਰਾਣੇ ਬੰਦੇ ਲੱਗੇ ਹੋਏ ਆ ਉਹ ਇਤਨਾ ਕਰਦੇ ਆ ਵੀ ਪਹਿਲਾ ਦਿਨੇ ਜਾਂਦੇ ਆ ਕੋਈ ਦਰਖਾਸਤ ਨਹੀਂ ਕੋਈ ਲੈਣਾ ਦੇਣਾ ਨਹੀਂ ਉਹ ਦਿਨੇ ਕਰਾਈ ਕਰਕੇ ਲਿਉਂਦੇ ਪੈਸਿਆਂ ਦੀ ਅਸੀਂ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਾਨੂੰ ਪੁਰਾਣਾ ਸਟਾਫ ਜਿਆ ਸਾਰਾ ਬਦਲੀ ਕਰਕੇ ਸਾਨੂੰ ਸਟਾਫ ਦਿੱਤਾ ਜਾਵੇ ਜੇ ਨਾ ਸਾਨੂੰ ਸਟਾਫ ਦਿੱਤਾ ਜਿੱਤਾ ਰਾਤ ਨੂੰ ਗਏ ਆ ਇਹ ਜਿਹੜੇ ਆ 6 ਵਜੇ ਤੋਂ ਚਾਹ 5 ਵਜੇ ਤੋਂ ਪਹਿਲਾਂ ਸ਼ਰਾਬ ਜਿਹੜੀ ਰੱਜ ਕੇ ਸਾਰੇ ਫੁੱਲ ਹੋਏ ਹੁੰਦੇ ਆ ਆ ਅੱਜ 3 ਮਹੀਨੇ ਹੋ ਚਲੇ ਆ ਪਰ ਤੁਸੀਂ ਸਾਡੇ ਨਾਰਾਜ ਪੱਤਰਕਾਰਾਂ ਭਾਈ ਜਨ ਆ ਰਹਿਆ ਵਾ 3 ਮਹੀਨੇ ਹੋ ਗਏ ਆ ਜਿੱਥੇ ਵੀ ਜਾਂਦੇ ਆ ਤੇ ਇਹਨਾਂ ਅਜੇ ਤੱਕ ਇੱਕ ਵੀ ਬੰਦਾ ਸਾਬਤ ਕਰ ਦੇਣ ਜੇ ਕਿ ਸਾਡਾ ਫੜਿਆ ਹੋਵੇ ਤੇ ਝੋਨਾ ਵਟਨ ਚਲੇ ਗਿਆ ਕੋਸ਼ਿਸ਼ ਕਰੇਗਾ ਕਿ ਮੋਰਸਲ ਖੋਦਾ ਗੋਲੀਆਂ ਚੱਲੀਆਂ ਜੇ ਇੱਕ ਦਿਨ ਅਸੀਂ ਇਹਨੂੰ ਗੋਲੀਆਂ ਲਿਆ ਕੇ ਸਾਬਤ ਕਰਕੇ ਦਿੱਤੀਆਂ ਤੇ ਆ ਗੋਲੀਆਂ ਦੇਖੋ ਚੱਲੀਆਂ ਆਂਦੇ ਇਹ ਜਾਲੀ ਆ ਇਹਨਾਂ ਨੂੰ ਮਾਰ ਕੇ ਵੇਖੀਏ ਗੋਲੀ ਨਾਲ ਜਾਲੀ ਹੈ ਕਿ ਸਹੀ ਇਹਨਾਂ ਦੀ ਇਹ ਇਹੋ ਜਿਹੀਆਂ ਹਰਕਤਾਂ ਜਿਹੜੇ ਕਰਦੇ ਪੁਲਿਸ ਵਾਲੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਹੁਣ ਬਾਜਾ ਜੋ ਅੱਗੇ ਵਾਲਾ ਕੰਮ ਨਹੀਂ ਜੋ ਬਣਾਉਂਦਾ ਜਿਹੜੇ ਨਸ਼ਾ ਵੇਚਦੇ ਵੀਰ ਕੱਲੇ-ਕੱਲੇ ਬੰਦੇ ਸਾਨੂੰ ਪਤਾ ਅੱਜ ਮਥਾ ਜਦੋਂ ਪੈ ਗਿਆ ਵਾ ਹੁਣ ਐਸਐਸਪੀ ਸਾਹਿਬ ਨੇ ਅਸੀਂ ਮਥਾ ਇੱਕ ਪਾਸ ਕਰਕੇ ਦੇ ਗਏ ਹੁਣਾਂ ਵਾ ਤੇ ਉਦੋਂ ਬਾਅਦ ਪਿੰਡ ਦੇ ਵਿੱਚ ਘੇਰੇ-ਘੇਰੇ ਜਿਹੜਾ 4 ਵਜੇ ਤੋਂ ਬਾਅਦ ਨਾਕੇ ਜਿਹੜੇ ਆ ਅਸੀਂ ਮਨਜ਼ੂਰ ਕਰਾਉਣੇ ਆ ਬਾਹਰ ਦਾ ਪਿੰਡ ਦਾ ਬੰਦਾ ਕੋਈ ਵੀ ਵੀਰ ਆਉਂਦਾ ਤਕਾਲਾਂ ਨੂੰ ਉਦੀ ਸ਼ਾਰਪਟ ਪੂਰੀ ਹੋਊਗੀ ਕੱਲ ਨੂੰ ਗੁੱਸਾ ਨਾ ਕਰੇ ਉਹ ਆਪਦੇ ਜਿਹੜੇ ਉਹਨਾਂ ਹਰਕਤਾ ਜਾਂਉਂਦੇ ਨਸ਼ੇ ਲੈ ਕੇ ਆਉਂਦੇ ਆ ਉਹਨਾਂ ਦੀ ਪੂਰੀ ਜੋ ਮੋਦਵਾਰ ਪਿੰਡ ਦੇ ਆ ਉਹ ਸਾਰੀ ਜਿਹੜੀ ਉਹਨਾਂ ਦੀ ਜਾਣਬੀਰ ਕਰਕੇ ਫੇਰ ਮੋਰਸਲ ਦਿੱਤਾ ਜਾਊਗਾ ਨਹੀਂ ਤੇ ਉਹਨਾਂ ਦੇ ਪਰਚਾ ਉਹਨਾਂ ਦੇ ਵੀ ਕੀਤਾ ਜਾਊ ਜਿਹੜੇ ਰਾਤ ਨੂੰ ਸਾਡੇ ਇਹਦੇ ਪਟਾਕੇ ਪਾਉਂਦੇ ਬੋਲ ਤਾਂ ਮੋਟਰਸਾਈਕਲਾਂ ਤੇ ਰਾਤ ਪਤਾ ਨਹੀਂ ਕਿਹੜਾ ਕੰਜਰ ਹੋ ਸਾਰੀ ਰਾਤ ਹੀ ਸੌਂ ਨਹੀਂ ਦਿੰਦਾ ਗੇਨੂੰ ਇਹੋ ਜਿਹੇ ਗੰਦੇ ਕੰਮ ਕਰਨ ਉਹ ਅੜਜੋ ਅੱਜ ਪਿੰਡ ਵੱਲੋਂ ਮਤਾ ਪਾਇਆ ਗਿਆ ਵਾ ਵਹਿ ਕੇ ਨਾ ਲੁੱਟਾਂ ਖੂਆਂ ਦੇ ਮੁੱਦੇ ਆ ਇਹ ਅੱਜ ਦੇ ਨੀ ਪੁਰਾਣੀਆਂ ਸਰਕਾਰਾਂ ਤੋਂ ਵੀ ਤੁਰੇ ਆਏ ਆ ਕਾਲੀ ਸਰਕਾਰ ਵੀਰੇ ਵੀ ਚਲਦੇ ਰਹੇ ਆ ਕਾਂਗਰਸ ਵਲੇ ਵੀ ਚਲਦੇ ਰਿਹਾ ਤੇ ਅੱਜ ਆਮ ਸਰਕਾਰ ਚ ਵੀ ਚੱਲ ਰਹੇ ਆ ਇੱਕ ਦੂਜੇ ਦੇ ਉਂਗਲਾਂ ਲਾਇਆ ਕੋਈ ਮਸਲਾ ਹੱਲ ਨਹੀਂ ਹੁੰਦਾ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ ਇਹ ਕਾਣੀ ਕਰਦੇ ਉਹਨਾਂ ਚਿਰ ਕੋਈ ਹੱਲ ਨਹੀਂ ਇਹਦਾ ਤੇ ਅੱਜ ਇਹ ਜਿਹੜੀ ਪਹਿਲ ਵਾ ਇਹ ਪਿੰਡ ਸਭਰਾ ਦੀ ਜਿਹੜੀ ಗ್ರಾಮ ਪੰਚਾਇਤ ਨੇ ਕੀਤੀ ਗਈ ਆ ਅੱਜ 5 4 5 ਮਤੇ ਪਾਏ ਗਏ ਆ ਜਿਹਦੇ ਵਿੱਚ ਤੇ ਸਭ ਤੋਂ ਵੱਡਾ ਜਿਹੜਾ ਨਸ਼ੇ ਦਾ ਮੁੱਦਾ ਵਾ ਇਹਦੇ ਵਿੱਚ ਕੋਈ ਵੀ ਨਸ਼ਾ ਵੇਚਦਾ ਜਾਂ ਲਿਉਂਦਾ ਜਾਂ ਕਿਸ ਤਰ੍ਹਾਂ ਵੀ ਕਰਦਾ ਫੜਿਆ ਜਾਂਦਾ ਵਾ ਉੱਤੇ ਤੇ ਕਾਨੂੰਨੀ ਕਾਰਵਾਈ ਹੋਣੀ ਆ ਵੀ ਜਿਹੜਾ ਨਾਲ ਉਹਦੀ ਪਿਛਲੇ ਬੰਨੇ ਜਾਂਦਾ ਉਹਦੇ ਨਾਲ ਉਹਦੀ ਜ਼ਮਾਨਤ ਦੇਣਾ ਜਾਂ ਉਹਦੀ ਸਪੋਰਟ ਕਰਨ ਜਾਂਦਾ ਉਹ ਜਿਹੜੇ ਨਸ਼ਿਆਂ ਦਾ ਉੱਤੇ ਵੀ ਕਾਰਵਾਈ ਸੇਮ ਹੋਊਗੀ ਇਹ ਪੰਜਾਬ ਦਲੋਂ ਮਤਾ ਪਾਇਆ ਗਿਆ ਵਾ ਜਿਸ ਤਰ੍ਹਾਂ ਆ ਪਿੰਡ ਦੇ ਵਿੱਚ ਵੇਖੀਦਾ ਵਾ ਸ਼ਾਮਾਂ ਦਾ ਟਾਈਮ ਹੋਵੇ ਤੇ ਇੱਥੇ ਮਢੀਰਾ ਜਿਹੜੀਆਂ ਤਿੰਨ ਤਿੰਨ ਜਾਣੇ ਮੋਟਰਸਾਈਕਲ ਤੇ ਬੈਹਿ ਗੇ ਨੰਬਰ ਪਲੇਟਾਂ ਨਹੀਂ ਹੁੰਦੀਆਂ ਜਾਂ ਮੂੰਹ ਬੱਦੇ ਹੁੰਦੇ ਆ ਇਹਨਾਂ ਤੇ ਵੀ ਜਿਹੜਾ ਅੱਜ ਇਹ ਤੇ ਚਰਚਾ ਹੋਈ ਆ ਵੀ ਉਹ ਜਿਹੜਾ ਵੀ ਬੰਦਾ ਤਿੰਨ ਜਾਣੇ ਹੋਏ ਜਾਂ ਨੰਬਰ ਪਲੇਟਾਂ ਨਹੀਂ ਆ ਉਹਨਾਂ ਦੇ ਜਿਹੜੀ ਬੰਦੀ ਕਾਰਵਾਈ ਮੌਕੇ ਤੇ ਕਰਾਈ ਜਾਊਗੀ ਫਿਰ ਜਿਸ ਤਰ੍ਹਾਂ ਬਾਹਰਲੇ ਪਿੰਡਾਂ ਚੋਂ ਪਾਸਿਓਂ ਪੁਲਿਸ ਆਉਂਦੀ ਆ ਪਿੰਡ ਚੋਂ ਬੰਦਾ ਚੁੱਕ ਕੇ ਲੈ ਜਾਂਦੀ ਆ ਉਹ ਪਿੰਡ ਦੀ ਨਾ ਕਿਸੇ ਨੂੰ ਪਿੰਡ ਦੇ ਘਰਦਿਆਂ ਨੂੰ ਪਤਾ ਹੁੰਦਾ ਤੇ ਨਾ ਪੰਚਾਇਤ ਨੂੰ ਇਹ ਪੰਚਾਇਤ ਨੇ ਮਤਾ ਪਾਇਆ ਹੋਵਾ ਵੀ ਜਿਹੜੀ ਬਾਹਰੋਂ ਕੋਈ ਪੁਲਿਸ ਆਉਂਦੀ ਆ ਸਭ ਤੋਂ ਪਹਿਲਾਂ ਉਹ ਪੰਚਾਇਤ ਨੂੰ ਤੇ ਧਿਆਨ ਚ ਲਿਆਵੇ ਵੀ ਅਸੀਂ ਇਹਨੂੰ ਕਿਹੜੇ ਮੁੱਦੇ ਤੇ ਖੜੰਦਾ ਆ ਹੋ ਸਕਦਾ ਉਹ ਸਮੈਗਦਾ ਹੋਵੇ ਜਾਂ ਗੋਲੀਆਂ ਟੀਕਿਆਂ ਦਾ ਹੋਵੇ ਹੋ ਸਕਦਾ ਬਾਹਰੋਂ ਜਾ ਕੇ ਸੈਟਲਮੈਂਟਲ ਕਰਕੇ ਸਾਢੇ ਵੀ ਦਿਨ ਤੇ ਪੰਚਾਇਤ ਨੂੰ ਪਤਾ ਉਹ ਤੇ ਪੰਚਾਇਤ ਉੱਤੇ ਆਪ ਜਿਹੜੀ ਕਾਰਵਾਈ ਕਰਾਊਗੀ ਇਹਦੇ ਵਿੱਚ ਇਹ ਆ ਵੀ ਜਦੋਂ ਕੱਲ ਤੋਂ ਜਿਸ ਤਰ੍ਹਾਂ ਵੀ ਕੋਈ ਬਾਹਰੋਂ ਪੁਲਿਸ ਆਉਂਦੀ ਹੈ ਕੋਈ ਕਾਰਵਾਈ ਕਰਦੀ ਹੈ ਪਹਿਲਾਂ ਉਹ ਪੰਚਾਇਤ ਦੇ ਧਿਆਨ 'ਚ ਲਿਆਊਗੀ ਇਸ ਤਰ੍ਹਾਂ ਹੀ ਹੁਣ ਜਿਹੜੀਆਂ ਇਹ ਜਿਹੜੇ ਅੱਜ ਮਤੇ ਪਾਏ ਆ ਇਹਦੇ ਵਿੱਚ ਰਲ ਕੇ ਆਪਾਂ ਨੂੰ ਸਾਰਿਆਂ ਨੂੰ ਚੱਲਣਾ ਪੈਣਾ ਵਾ ਇੱਕ ਘਰ ਦੀ ਲੜਾਈ ਨਹੀਂ ਇਹ ਸਾਰਿਆਂ ਦੀ ਆ ਅੱਜ ਜੇ ਕਿਸੇ ਦੇ ਘਰੇ ਆ ਕੱਲ ਨੂੰ ਮੇਰੇ ਘਰੇ ਵੀ ਹੋਣੀ ਆ ਇਸ ਕਰਕੇ ਜਿਹੜੇ ਅੱਜ ਇਹ ਮਤੇ ਪਾਏ ਆ ਅਸੀਂ ਇਹਨਾਂ ਦੇ ਨਾਲ ਸਹਿਮਤ ਹਾਂ ਅੱਜ ਸਾਰੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਜੋ ਵੀ ਭਲਾ ਪੁਲਿਸ ਗਲਤਾਂ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਵਾਂਗੇ ਜੇ ਕੋਈ ਪਿੰਡ ਦਾ ਹੋਰ ਕੋਈ ਬੰਦਾ ਗਲਤਾਂ ਤੇ ਉਹਦੀ ਕਾਰਵਾਈ ਕਰਾਵਾਂਗੇ ਮੇਰਾ ਨਾਂਜੀ ਲਖਪ੍ਰੀਤ ਸਿੰਘ ਬਹੁਤ ਬਹੁਤ ਧੰਨਵਾਦ মিডিਆ ਵਾਲੇ ਵੀਰਾਂ ਦਾ ਅੱਜ ਜਿਹੜਾ ਤੜਕੇ ਹੀ ਮਤਲਬ ਇਹ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸੁਭਰਾਵਾਂ ਦੀ ಗ್ರಾಮ ਪੰਚਾਇਤ ਵੱਲੋਂ ਮੇਨ ਜਿਹੜਾ ਮੁੱਦਾ ਵਾ ਸਾਡੇ ਕੱਲ ਸ਼ਾਮੇ ਡਾਕਟਰ ਸਤਨਾਮ ਸਿੰਘ ਜੋ ਮੈਡੀਕਲ ਸਟੋਰ ਤੇ ਬੈਠੇ ਸੀ ਕੁਝ ਅਣਪਛਾਤੇ ਗੁੰਡਿਆਂ ਵੱਲੋਂ ਉਹਦੇ ਭਰਾ ਦੇ ਸੱਟਾਂ ਮਾਰੀਆਂ ਗਈਆਂ ਲੁੱਟਖੋ ਕੀਤੀ ਗਈ ਆ ਅੱਗੇ ਵੀ ਲੁੱਟਾਂ ਖੋਹ ਐ ਇਸੇ ਤਰ੍ਹਾਂ ਜਾਰੀ ਹੀ ਪਰ ਕੱਲ ਤਾਂ ਅਖੀਰੀ ਹੋ ਗਈ ਵੀ ਘਰ ਬੈਠਿਆਂ ਨੂੰ ਵੀ ਮਤਲਬ ਇਹ ਆ ਵੀ ਬੰਦਾ ਸੇਫ ਨਹੀਂ ਹੈਗਾ ਅਸੀਂ ਸਾਰੀ ਪੰਚਾਇਤ ਨੇ ਸਭਰਾਵਾਂ ਦੀ ਪੰਚਾਇਤ ਨੇ ਪਹਿਲ ਕੀਤੀ ਆ ਵੀ ਕੋਈ ਵੀ ਬੰਦਾ ਲੜਾਈ ਇਹ ਜੋ ਲੁੱਟਾਂ ਖੋਹਾਂ ਕਰਨ ਵਾਲੇ ਦੇ ਮਗਰ ਜਾਂ ਨਸ਼ਾ ਵੇਚਣ ਵਾਲੇ ਦੇ ਮਗਰ ਜਿਹੜਾ ਜਾਂਦਾ ਵਾ ਉਸ ਬੰਦੇ ਤੇ ਵੀ ਕਾਰਵਾਈ ਕੀਤੀ ਜਾਊ ਤੇ ਉਹਦਾ ਬਾਈਕਾਟ ਕੀਤਾ ਜਾਊਗਾ ਤੇ ਸਮੁੱਚੇ ਪਿੰਡ ਵਾਸੀਆਂ ਦੇ ਸਾਥ ਦੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰਤ ਆ ਪਹਿਲਾ ਜਿਹੜਾ ਕੰਮ ਆ ਇਹ ਆਪਾਂ ਬੰਦ ਕਰ ਲਈਏ ਤੇ ਵਿਕਾਸ ਤੇ ਚਲੋ ਚੱਲੀ ਜਾਣਾ ਵਾ ਇਹ ਕੰਮ ਜਦੋਂ ਆਪਾਂ ਬੰਦ ਕਰਕੇ ਤੇ ਆਪਣੀ ਬਹੁਤ ਵੱਡੀ ਜਿੱਤ ਹੈ। ਅਪੀਲ ਇਹ ਆ ਵੀ ਪਿੰਡ ਵਾਸੀਆਂ ਨੂੰ ਮਤਲਬ ਸਾਥ ਦੀ ਪਿੰਡ ਵਾਸੀਆਂ ਦੇ ਸਾਥ ਦੀ ਜ਼ਰੂਰਤ ਆ। ਜਿੱਥੇ ಗ್ರಾಮ ਪੰਚਾਇਤ ਸੁਭਰਾ ਇਹ ਅੱਜ ਵੱਖਰੇ ਪਿੰਡਾਂ ਨਾਲ ਅੱਜ ਪਹਿਲ ਕਰ ਰਹੀ ਆ। ਉੱਥੇ ਚਲੋ ਪ੍ਰਸ਼ਾਸਨ ਵੀ ਆਪਣੇ ਨਾਲ ਆ ਪਰ ਜਿੱਥੇ ਜਿੱਥੇ ਪਿੰਡ ਵਾਸੀਆਂ ਦੇ ਸਾਥ ਦੀ ਜ਼ਰੂਰਤ ਪੈਂਦੀ ਆ ਅਸੀਂ ਸਾਰੀ ਪੰਚਾਇਤ ਹੱਥ ਜੋੜ ਕੇ ਘਰ-ਘਰ ਜਾਵਾਂਗੇ ਬੇਨਤੀ ਕਰਾਂਗੇ ਵੀ ਸਾਡਾ ਸਾਥ ਦਿਓ ਤਾਂ ਜੋ ਇਹ ਨਸ਼ਿਆਂ ਦਾ ਦਰਿਆ ਵਗ ਰਿਹਾ ਵਾ। ਆਪਾਂ ਚਲੋ ਪਾਸੇ ਦਾ ਬੰਦ ਨਹੀਂ ਕਰ ਸਕਦੇ ਆਪਣੇ ਪਿੰਡ ਦੇ ਵਿੱਚੋਂ ਇਸ ਨੂੰ ਥੱਲ ਪਾਈ ਜਾਵੇ ਤੇ ਇਹ ਮੈਂ ਪਹਿਲਾਂ ਦੱਸ ਚੁੱਕਾ ਵੀ ਬਹੁਤ ਵੱਡੀ ਜਿੱਤ ਆ। ਮਤਲਬ ਉਹ ਤਾਂ ਵੇਖੋ ਜੀ ਪੰਚਾਇਤ ਬੈੱਕ ਇਹ ਕੋਈ ਕਰਾਂਗੇ ਪਰ ਇਹ ਵੀ ਫਿਰ ਹਾਲਤਾਂ ਮਤਲਬ ਇਹੋ ਹੀ ਆ ਵੀ ਸਾਰੀ ਪੰਚਾਇਤ ਨੇ ਜਦੋਂ ਰਲ ਕੇ ਮਤਾ ਪੈ ਗਿਆ ਇੱਕ ਸੌਦਾ ਕਮੇਟੀ ਵਾਲਾ ਕੰਮ ਹੀ ਆ ਪ੍ਰਸ਼ਾਸਨ ਵਿੱਚ ਆ ਜਾਣਾ ਵਾ ਪਿੰਡ ਵਾਸੀ ਵਿੱਚ ਆ ਕੇ ਤਾਂ ਕਮੇਟੀ ਦਾ ਰੂਪ ਹੀ ਉਹਨੇ ਲੈ ਲੈਣਾ ਜੀ। ਸ਼ਾਮ तकरीबन 4:00 ਵਜੇ ਵੀਰ ਸਤਨਾਮ ਆ ਮੈਡੀਕਲ ਸਟੋਰ ਚਲਾਉਂਦਾ ਵਾ ਬਹੁਤ ਹੀ ਵਧੀਆ ਇਨਸਾਨ ਆ ਤੇ ਕੋਈ ਅਣਪਛਾਤੇ ਵਿਅਕਤੀ ਆਏ ਚਾਰ ਪੰਜ ਜਣੇ ਤੇ ਉਹਦੀ ਦੁਕਾਨ ਤੇ ਆ ਕੇ ਉਹਨੂੰ ਪੂਰੀ ਤਰ੍ਹਾਂ ਮਤਲਬ ਦਾਤਰ ਕਿਰਪਾਨਾਂ ਨਾਲ ਵੜ ਟੋਕੇ ਉੱਥੇ ਉਹਦੀ ਘਰ ਦੀ ਦੇ ਵੀ ਮਾਰੇ ਗਏ ਦਾਤਰ ਇੱਕ ਬਹੁਤ ਹੀ ਸਿਆਣੀ ਬਜ਼ੁਰਗ ਮਤਲਬ ਉਮਰ ਦੀ ਬੈਠੀ ਉਹਦੇ ਵੀ ਵਜੇ ਆ ਤੇ ਆਪਣੇ ਵੱਲੋਂ ਤੇ ਉਹ ਬਹੁਤ ਜ਼ਿਆਦਾ ਉਹਨੂੰ ਮਾਰ ਕੇ ਹੀ ਸੁੱਟ ਗਏ ਸੀ ਪਰ ਚਲੋ ਪਰਮਾਤਮਾ ਦਾ ਸ਼ੁਕਰ ਆ ਕਿ ਵੀਰ ਦੀ ਜਾਨ ਬਚ ਗਈ ਆ ਤੇ ਅਸੀਂ ਅੱਜ ਇਸ ਵਿਸ਼ੇ ਤੇ ਇਕੱਠੇ ਹੋਏ ਆ ਸਾਰਾ ਪਿੰਡ ਇਕੱਠਾ ਹੋਇਆ ਵਾ ਸਾਰੀ ਪੰਚਾਇਤ ਸਾਬਕਾ ਮੌਜੂਦਾ ਸੰਘਰਸ਼ ਕਮੇਟੀ ਵਾਲੇ ਜਿੰਨੀਆਂ ਵੀ ਕਮੇਟੀਆਂ ਹੈਗੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਦੋ ਦਿਨ ਦਾ ਟਾਈਮ ਲਿਆ ਵਾ ਕਿ ਛੇਤੀ ਤੋਂ ਛੇਤੀ ਇਹਨਾਂ ਨੂੰ ਫੜਿਆ ਜਾਵੇ ਵੀ ਜੋ ਇਹਨਾਂ ਗੁੰਡਾਗਰਦੀ ਕੀਤੀ ਆ ਤੇ ਜਾਂਦੇ ਟਾਈਮ ਰਾਜੋ ਇੱਕ ਮੋਟਰਸਾਈਕਲ ਵੀ ਖੋ ਕੇ ਲੈ ਕੇ ਗਏ ਆ ਤੇ ਤੁਹਾਡੇ ਜਰੀਏ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਇੱਥੇ ਚਾਰ ਮੁਲਾਜ਼ਮ ਆ ਜੀ ਸਿਰਫ ਤੇ ਘੱਟੋ ਘੱਟ 20 ਪਿੰਡੇ ਨੇ ਮਤਲਬ ਚੌਂਕੀ ਨੂੰ ਲੱਗਦੇ ਆ ਉਹ ਕਿੱਥੇ ਕਿੱਥੇ ਜਾਣ ਕਿ ਇਹਨਾਂ ਦੀ ਵੀ ਮਜਬੂਰੀ ਇਹ ਨਹੀਂ ਕਹਿੰਦੇ ਅਸੀਂ ਵੀ ਉਹ ਗਲਤ ਆ ਹੁਣ ਉਹ ਜੇ ਦੋ ਜਣੇ ਕਿਤੇ ਗਏ ਤੇ ਇੱਕ ਇਹਨੇ ਚੌਂਕੀ ਵੀ ਰਹਿਣਾ ਇੱਕ ਜਣਾ ਤੇ ਜਾ ਕੇ ਕਿਸ ਨੂੰ ਫੜਨੀ ਲੱਗਾ ਕੋਈ ਪਿੰਡ ਦੀ ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਕੋਈ ਉਹ ਮਤਾ ਇਹ ਪਾਇਆ ਗਿਆ ਜੀ ਵੀ ਜੋ ਵੀ ਕਿਤੇ ਤਾੜਨਾਂਦ ਕੀਤੀ ਗਈ ਆ ਪੰਜਾਂ ਦਿਨਾਂ ਦਾ ਟਾਈਮ ਦਿੱਤਾ ਗਿਆ ਵਾ ਕਿ ਜੋ ਵੀ ਨਸ਼ੇ ਦਾ ਕਾਰੋਬਾਰ ਕਰਦੇ ਆ ਕਿ ਉਹ 5 ਦਿਨਾਂ ਦਾ ਟਾਈਮ ਆ ਵੀ ਉਹ ਜੇ ਉਦੋਂ ਬਾਅਦ ਉਹ ਫੜੇ ਗਏ ਉਹਦੇ ਬਾਅਦ ਕੋਈ ਵੀ ਸਾਬਕਾ ਮਜੂਦਾ ਕੋਈ ਮੈਂਬਰ ਪੰਚਾਇਤ ਕੋਈ ਸਿਆਣਾ ਬਹੁਤ ਬਾਰ ਉਹਦੇ ਮਗਰ ਆਉਂਦਾ ਵਾ ਉਹਤੇ ਵੀ ਮਤਲਬ ਪਿੰਡ ਦੀ ਪੰਚਾਇਤ ਆ ਜਿਹੜੀ ਉਹੋ ਪਰਚਾ ਠੋਕਵਾ ਕਰਾਊਗੀ ਤੇ ਜਿਹੜਾ ਉਹਨਾਂ ਦੀ ਜਮਾਨਤ ਦੇਣ ਪਿੱਛੋਂ ਜਾਊਗਾ ਉਹਤੇ ਵੀ ਉਹਦਾ ਬਾਈਕਾਟ ਉਹਦਾ ਬਾਈਕਾਟ ਹੋਊਗਾ ਜਿਹੜਾ ਖੜੇ ਜਾਣ ਤੋਂ ਬਾਅਦ ਉਹਦੀ ਜਮਾਨਤ ਦੇਣ ਜਾਊਗਾ